ਤੇ ਅਕਾਲੀ ਦਲ ਤੇ ਵੈਸੇ ਹੀ ਖਤਮ ਹੋ ਗਿਆ, ਉਹਦਾ ਤੇ ਚੇਤਾ ਹੀ ਭੁੱਲ ਗਿਆ ਸਾਨੂੰ। ਉਹ ਜਿਹੜਾ ਪੰਥ ਦਾ ਨਹੀਂ ਬਣਿਆ, ਜਿਹੜਾ ਆਪਣੀ ਪਾਰਟੀ ਦਾ ਨਹੀਂ ਬਣਿਆ, ਉਹ ਪੰਜਾਬੀਆਂ ਦਾ ਕੀ ਬਣੇਗਾ? ਸਾਰੇ ਜੋ ਉਹਨਾਂ ਨੇ ਜਲੂਸ ਕੱਢ ਦਿੱਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਨੇ ਜੋ ਕੀਤਾ, ਧਾਮੀ ਸਾਹਿਬ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਾ ਜਾ ਕੇ ਨਨਕਾਣਾ ਸਾਹਿਬ ਮੱਥਾ ਟੇਕ ਕੇ ਆ, ਤੇ ਜਿਹੜੇ ਪਹਿਲੇ ਸ਼ੇਰ ਸਿੱਖ ਨੇ ਉਹ ਮੇਰੇ ਪਿੰਡ ਧਾਰੋਵਾਲੀ ਦੇ ਨੇ, ਜਿਨ੍ਹਾਂ ਨੂੰ ਜੀਂਦਿਆਂ ਸਾੜ ਦਿੱਤਾ ਸੀ ਨਰਾਇਣੂ ਮਹੰਤ ਨੇ। ਇੱਕ ਸੌ ਬਾਈ ਬੰਦੇ ਉੱਥੇ ਉਹਨੇ ਜੀਂਦੇ ਸਾੜ ਦਿੱਤੇ ਸੀ ਨਰਾਇਣੂ ਮਹੰਤ ਨੇ। ਤੇ ਉਹਦੇ ਬਾਅਦ ਪੰਜਾਬ ਦੇ, ਹਿੰਦੁਸਤਾਨ ਦੇ ਗੁਰਦੁਆਰੇ ਮਹੰਤਾਂ ਕੋਲੋਂ ਆਜ਼ਾਦ ਕਰਵਾਏ ਸੀ ਅੰਗਰੇਜ਼ਾਂ ਕੋਲੋਂ। ਤੇ ਤੂੰ ਤੇ ਆਣ ਕੇ ਫਿਰ ਵੱਡਾ ਮਹੰਤ ਜਿਹੜਾ ਸੁਖਬੀਰ ਬਾਦਲ ਆ ਤੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਮਹੰਤਾਂ ਨੂੰ ਫਿਰ ਤੂੰ ਗੁਰਦੁਆਰੇ ਸੌਂਪ ਦਿੱਤੇ। ਇਹ ਸਿੱਖੀ ਵੀ ਆਪਾਂ ਨੂੰ ਬਚਾਉਣੀ ਪੈਣੀ ਜੇ। ਦਾਖੇ ਵਾਲੇ, ਮੈਂ ਤੁਹਾਨੂੰ ਤਾਂ ਕਹਿ ਰਿਹਾ, ਤੁਹਾਡੇ 'ਚ ਸਿੱਖੀ ਕੁੱਟ-ਕੁੱਟ ਕੇ ਭਰੀ ਆ, ਤੇ ਆਪਾਂ ਕਿਸ ਪਾਸੇ ਤੁਰ ਫਿਰਦੇ ਆ? ਭਗਵੰਤ ਮਾਨ ਜੀ ਥੱਲੇ ਆ ਜਾਓ। ਤੇ ਰਹਿ ਗਿਆ ਡੇਢ ਸਾਲ, ਡੇਢ ਸਾਲ ਵੀ ਛੇ ਮਹੀਨੇ ਰਹਿ ਗਏ। ਇਹ ਪੰਜਾਬੀ ਬੜੇ ਭੈੜੇ ਨੇ, ਇਹ ਹਾਥੀ ਤੇ ਚੜਾ ਕੇ ਲਿਆਉਂਦੇ ਨੇ ਤੇ ਖੋਤੇ ਤੇ ਚੜਾ ਕੇ ਘਰ ਭੇਜਦੇ ਨੇ। ਸੰਧੂ ਸਾਹਿਬ, ਮੇਰੇ ਕੋਲ ਕਾਂਗਰਸ 'ਚ ਤੁਹਾਡੀ ਬਹੁਤ ਦੇਣ ਹੈ। ਮੇਰੇ ਫਾਦਰ ਕਦੀ ਵੀ ਜਦੋਂ ਕੋਈ ਗੱਲ ਕਰਦੇ ਨੇ, ਪਰ ਉਹ ਵੀ ਇਹਦੀ ਗੱਲ ਸੁਣਦੇ ਹੁੰਦੇ, ਕਹਿੰਦੇ ਹੁੰਦੇ ਕਿ ਤੂੰ ਕਿਸੇ ਦਿਨ ਲੀਡਰ ਬਣੇਗਾ, ਬਹੁਤੀ ਜਲਦੀ ਨਾ ਕਰੀ। ਇਹ ਵੀ ਕਿਹਾ ਨਾ ਤੈਨੂੰ, ਕਹਿੰਦੇ ਤੂੰ ਸਿਆਣੀਆਂ ਗੱਲਾਂ ਕਰਕੇ ਚੱਲਿਆ। ਤੇ ਜਿਹੜੇ ਕਾਂਗਰਸ ਦੇ ਵਿੱਚ ਜਿਹੜਾ ਬਹੁਤੀ ਜਲਦੀ ਕਰੇ ਉਹ ਠੇਡਾ ਖਾ ਕੇ ਪਹਿਲਾਂ ਹੀ ਡਿੱਗ ਪੈਂਦਾ ਹੁੰਦਾ, ਤੇ ਕਹਿੰਦੇ ਜਿਹੜਾ ਹੌਲੀ ਹੌਲੀ ਚੱਲੇ। ਇੱਥੇ ਤੇ ਯਾਰ ਅਸੀਂ ਸਾਰੇ ਹੀ ਕਾਹਲੀ ਚ ਪੈ ਗਏ ਆ ਕਿ ਮੈਂ ਮੁੱਖ ਮੰਤਰੀ ਬਣਾ। ਕੋਈ ਮੈਂ ਕਹਿੰਦਾ ਸੁਖਜਿੰਦਰ ਸਿੰਘ ਰੰਧਾਵਾ ਕਹਿੰਦਾ ਮੈਂ ਮੁੱਖ ਮੰਤਰੀ ਬਣ ਜਾ, ਰਾਜਾ ਕਹਿੰਦਾ ਮੈਂ ਬਣ ਜਾ, ਪ੍ਰਤਾਪ ਕਹਿੰਦਾ ਮੈਂ ਬਣ ਜਾ। ਉਹ ਜੇ ਕਾਂਗਰਸ ਬਣੇਗੀ ਤੇ ਅਸੀਂ ਮੁੱਖ ਮੰਤਰੀ ਬਣਾਂਗੇ, ਤੇ ਜੇ ਕਾਂਗਰਸ ਹੀ ਨਾ ਬਣੀ ਤੇ ਅਸੀਂ ਮੁੱਖ ਮੰਤਰੀ ਕਿੱਥੋਂ ਬਣਾਂਗੇ? ਇਹ ਡਿਸਪਲਿਨ ਤੇ ਲਿਆਉਣਾ ਪਏਗਾ, ਇਹਦੇ ਦੱਸਣਾ ਪਏਗਾ ਕਿ ਅਸੀਂ ਪੰਜਾਬ ਦਾ ਜਿਹੜਾ ਕਾਂਗਰਸ ਦਾ ਵਰਕਰ ਆ।
ਉਹਦੀ ਉਹਨੂੰ ਅੱਗੇ ਲਿਆਂਦਾ ਜਾਏਗਾ। ਜਿਹੜਾ ਅੱਜ ਕਾਂਗਰਸ ਜੁਆਇਨ ਕਰਦਾ ਤਾਂ ਉਹਨੂੰ ਅਗਲੇ ਦਿਨ ਟਿਕਟ ਦਿੱਤੀ ਜਾਏਗੀ। ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗੀ। ਯਾਰ, ਆ ਬਾਬਾ ਜੀ ਬੈਠੇ ਨੇ, ਅੱਤਵਾਦੀਆਂ ਦੀਆਂ ਗੋਲੀਆਂ ਵੱਜੀਆਂ ਤੇ ਬੋਲ ਰਹੇ ਸੀ, ਤੇ ਮੈਂ ਗੁਰਕੀਰਤ ਨੂੰ ਕਹਿਣ ਦਿਆਂ, ਮੈਂ ਕਿਹਾ ਯਾਰ ਇਹੋ ਜਿਹੇ ਬੰਦਿਆਂ ਦਾ ਅਸੀਂ ਕਿੱਥੋਂ ਦੇਣ ਦੇ ਦਾਂਗੇ? ਇਹ ਸਾਡੀਆਂ ਹੀ ਘੋੜੀਆਂ ਗਾਉਂਦਾ ਰਿਹਾ, ਇਹਦੀ ਘੋੜੀ ਕਦੋਂ ਅਸੀਂ ਗਾਵਾਂਗੇ ਤੇ ਤੈਨੂੰ ਵੀ ਅਸੀਂ ਕੁਝ ਬਣਾ ਦਿੱਤਾ। ਤੇ ਜਦੋਂ ਇਹਨਾਂ ਵਰਕਰਾਂ ਵੱਲ ਵੇਖੀਦਾ ਤੇ ਨਵੇਂ ਵੱਲ ਵੇਖੀਦਾ, ਯਾਰ ਇਹਨਾਂ ਦੀਆਂ ਜ਼ਿੰਦਗੀਆਂ ਨਿਕਲ ਗਈਆਂ। ਨਾ ਭੈਣੀ ਸਾਹਿਬ ਬੈਠੇ ਨੇ, ਉਹਨਾਂ ਦੇ ਬੇਟੇ।
ਇਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਨਿਕਲ ਗਈਆਂ ਕਾਂਗਰਸ ਦੇ ਨਾਲ, ਤੇ ਅੱਜ ਅਸੀਂ ਨਵੇਂ ਆ ਕੇ ਕਾਂਗਰਸ ਨੂੰ ਧੱਕੇ ਮਾਰਾਂਗੇ, ਕਦੀ ਧੱਕਾ ਨਹੀਂ ਵੱਜਣ ਦਿਆਂਗੇ। ਸੰਧੂ ਸਾਹਿਬ, ਤੁਹਾਨੂੰ ਮੈਂ ਦੁਬਾਰਾ ਮੁਬਾਰਕਬਾਦ ਦਿੰਦਾ ਕਿ ਵਾਕਿਆ ਹੀ ਅਸੀਂ ਤਾਂ ਆਪਣੇ ਦਾ ਕਹਿੰਦੇ ਕਰੰਟ ਸਮਝਦੇ ਕਿ ਮਾਝੇ ਵਾਲੇ ਨਾਅਰੇ ਜ਼ਿਆਦਾ ਮਾਰਦੇ ਨੇ ਤੇ ਧੜੱਲੇਦਾਰ ਜ਼ਿਆਦਾ ਨੇ, ਪਰ ਅੱਜ ਤੁਸੀਂ ਸਾਡੇ ਤੋਂ ਨੰਬਰ ਲੈ ਗਏ। ਵਰਕਰ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਕਿ ਇਹ ਬੱਚਾ ਆਇਆ ਕਿ ਆਪਣੇ ਆਪ ਆਇਆ, ਤੁਸੀਂ ਆਪਣੇ ਆਪ ਆਏ। ਗੁਰਕੀਰਤ ਤੇਰੇ ਮਾਮਾ ਜੀ ਦਾ ਵੀ ਯਾਰ ਬਹੁਤ ਧੰਨਵਾਦ, ਕਿਉਂਕਿ ਸਰਕਾਰ ਇਹੋ ਜਿਹੀ ਆ ਕਿ ਜਿਸ ਪੈਲੇਸ ਦੇ ਵਿੱਚ
ਫੰਕਸ਼ਨ ਕਰ ਲਈਏ, ਉਹਦੀ ਸ਼ਾਮ ਨੂੰ ਬਿਜਲੀ ਕੱਟ ਕਰ ਦਿੰਦੇ ਆ। ਤੇ ਇੱਥੇ ਤੇ ਚਲੋ ਇਹਨਾਂ ਦਾ ਵੀ ਸਾਨੂੰ ਧੰਨਵਾਦ ਕਰਨਾ ਚਾਹੀਦਾ ਸੰਧੂ ਸਾਹਿਬ, ਕਿ ਇਹ ਵੀ ਬੜੇ ਦਿਲ ਕੱਢ ਕੇ ਨਾ ਸਾਨੂੰ ਪੈਲੇਸ ਦਿੱਤਾ। ਤੇ ਵਰਕਰੋ, ਕਾਂਗਰਸੀਓ, ਆਪਾਂ ਇਹ ਤੇ ਕਹਿ ਦਿੰਦੇ ਕਿ ਇਹ ਰੀੜ੍ਹ ਦੀ ਹੱਡੀ ਨੇ, ਤੇ ਲੀਡਰਾਂ ਨੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਤੋੜਨ ਦੀ ਕੋਈ ਕਸਰ ਨਹੀਂ ਛੱਡੀ, ਪਰ ਤੁਸੀਂ ਕਾਇਮ ਰਹੇ। ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ ਕਿ ਜਿਹੜਾ ਵੀ ਆਦਮੀ ਕਾਂਗਰਸ ਦੇ ਅਗੇਂਸਟ ਗੱਲ ਕਰਦਾ, ਉਹਦੀ ਗੱਲ ਨਾ ਸੁਣੋ। ਜੇ ਜੇ ਦੇਸ਼ ਬਚਾਉਣਾ, ਜੇ ਸੰਵਿਧਾਨ ਬਚਾਉਣਾ, ਇਹ ਬੀਜੇਪੀ ਦੇਸ਼ ਨੂੰ ਖਾ ਜਾਏਗੀ। ਉਹ ਯਾਰ ਸਾਡੀ ਫੌਜ ਵੇਖੋ ਕਿੰਨੀ ਤਗੜੀ ਆ, ਤੇ ਸਾਨੂੰ ਸੀਜ਼ ਫਾਇਰ ਕਰਨ ਦੀ ਲੋੜ ਨਹੀਂ ਸੀ, ਸਾਨੂੰ ਹਮਲਾ ਕਰਨਾ ਚਾਹੀਦਾ ਸੀ, ਪਾਕਿਸਤਾਨ ਨੂੰ ਇੱਕ ਪਾਸੇ ਲਾ ਦੇਣਾ ਚਾਹੀਦਾ ਕਿ ਦੁਬਾਰਾ ਇੱਕ ਨੇ ਸਿਰ ਨਾ ਚੁੱਕ ਸਕਦੇ।
ਅੱਜ ਫਿਰ ਪਾਕਿਸਤਾਨ ਨੂੰ I S I ਤੇ ਹੋਰ ਸਾਨੂੰ ਅੱਖਾਂ ਵਿਖਾਉਂਦੀਆਂ ਨੇ। ਤਗੜੇ ਹੋਵੋ, ਰਹਿ ਗਿਆ ਛੇ ਮਹੀਨੇ ਤੇ ਛੇ ਮਹੀਨੇ ਬਾਅਦ ਇਹਨਾਂ ਦੀ ਚੜ੍ਹਾਈ ਖਤਮ। ਇਹ ਥੱਲੇ ਵੱਲ ਨੂੰ ਤੁਰਨੇ, ਏਦਾਂ ਦੌੜਨਗੇ, ਇਹਨਾਂ ਕੋਲ ਬ੍ਰੇਕਾਂ ਨਹੀਂ ਲੱਗਣੀਆਂ। ਇੱਕ ਭਗਵੰਤ ਮਾਨ ਨੂੰ ਮੈਂ ਕਹਿੰਦਾ ਕਿ ਤੂੰ ਧੂਰੀ ਚੋਂ ਇਲੈਕਸ਼ਨ ਲੜ ਕੇ ਵੇਖੀ, ਤੈਨੂੰ ਧੂਰੀ 'ਚ ਵੀ ਹਿਲਾਵਾਂਗੇ, ਉੱਥੋਂ ਤੈਨੂੰ ਹਰਾ ਕੇ ਭੇਜਾਂਗੇ। ਏਡੀ ਕਾਂਗਰਸ ਤਕੜੀ ਹੈ ਯਾਰ। ਇਹ ਬਾਨਵੇਂ ਕਹਿੰਦਾ, ਚੁਰਾਨਵੇਂ ਕਹਿੰਦਾ ਇਹਨਾਂ ਦੇ ਕੋਲ ਨੇ, ਇਹਨਾਂ ਦੇ ਚੁਰਾਨਵੇਂ ਰੁਲਦੇ ਫਿਰਦੇ ਨੇ, ਲੋਕਾਂ ਨੇ ਪਿੰਡਾਂ 'ਚ ਭਜਾਉਣੇ ਨੇ। ਕੀ ਕਸੂਰ ਹੈ ਕਿਸਾਨ ਯੂਨੀਅਨ ਦਾ? ਅਸੀਂ ਦਿੱਲੀ ਤੱਕ ਭੇਜੇ ਸੀ ਕਿਸਾਨ, ਦਿੱਲੀ ਦੇ ਬਰੂਹਾਂ ਤੱਕ ਬਹਿ ਗਏ ਸੀ ਤੇ ਇਹਨੇ ਸ਼ੰਭੂ ਬੈਰੀਅਰ ਨਹੀਂ ਟੱਪਣ ਦਿੱਤਾ। ਉਹਨਾਂ ਦੀਆਂ ਮੀਟਿੰਗਾਂ ਜੋ ਸਾਨੂੰ ਨਹੀਂ ਸੀ ਬਹਿਣ ਦਿੰਦੇ ਕਿ ਕਾਂਗਰਸੀ ਸਾਡੀ ਮੀਟਿੰਗ 'ਚ ਨਹੀਂ ਆਏਗਾ, ਉੱਥੇ ਭਗਵੰਤ ਮਾਨ ਉਹਨਾਂ ਦੀ ਕੁਰਸੀਆਂ ਤੇ ਬਹਿੰਦਾ ਸੀ। ਤੇ ਭਗਵੰਤ ਮਾਨ ਨੂੰ ਨੇ ਜੋ ਕਿਸਾਨਾਂ ਦੇ ਨਾਲ ਕੀਤਾ, ਵਿਸ਼ਵਾਸਘਾਤ ਕੀਤਾ, ਉਹਨੇ ਪਿੱਠ 'ਚ ਛੁਰਾ ਮਾਰਿਆ। ਇਹ ਪਾਣੀਆਂ ਦਾ ਕਹਿੰਦਾ ਨੇ ਜਲੂਸ ਕੱਢ ਕੇ ਰੱਖ ਦਿੱਤਾ ਸਾਡੇ ਪੰਜਾਬ ਦਾ। ਨਾ ਕੋਈ ਇਹਦਾ ਵਿਜ਼ਨ ਤੇ ਨਾ ਇਹਨੂੰ ਕੁਝ ਪਤਾ। ਸੋ ਤੁਹਾਨੂੰ ਸੰਦੀਪ ਜੀ, ਤੁਹਾਨੂੰ ਤੇ ਤੁਹਾਡੇ ਇਲਾਕੇ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਮੀਟਿੰਗ ਚੱਲ ਰਹੀ ਆ, ਅਜੇ ਵੀ ਲੋਕ ਤੁਰੇ ਆ ਰਹੇ, ਵਰਕਰ ਅਜੇ ਵੀ ਚੱਲੇ ਆ ਰਹੇ ਨੇ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਤੁਸੀਂ ਤੁਹਾਡੇ ਚੋਂ ਇੱਕ ਬੰਦਾ ਨਹੀਂ ਉੱਠਿਆ। ਇਹਦਾ ਮਤਲਬ ਤੁਸੀਂ ਕਾਂਗਰਸ ਦੇ ਨਾਲ ਕਮਿਟਡ ਜੇ। ਤੇ ਯਾਰ ਜੇ ਤੁਹਾਡੇ ਵਰਗੇ ਕਾਂਗਰਸ ਦੇ ਕੋਲ ਇੱਕ ਇੱਕ ਵੀ ਵਰਕਰ ਸਾਡਾ ਤਗੜਾ ਹੋਵੇ, ਸਾਨੂੰ ਦਸਾਂ ਦੀ ਲੋੜ ਨਹੀਂ, ਸਾਨੂੰ ਇੱਕ ਵਰਕਰ ਦੀ ਲੋੜ ਹੈ ਜਿਹੜਾ ਕਾਂਗਰਸ ਦਾ ਝੰਡਾ ਲੈ ਕੇ ਅੱਗੇ ਤੁਰਿਆ ਜਾਵੇ ਤੇ ਲੀਡਰ ਉਹਦੇ ਪਿੱਛੇ ਖੜਾ ਹੋਵੇ। ਉਹ ਚਾਹੀਦੀ ਹੈ ਸਾਨੂੰ, ਉਹ ਵਰਕਰ ਚਾਹੀਦਾ ਸਾਨੂੰ। ਚਾਹੀਦੇ ਨੇ ਵਰਕਰ ਜਿਹੜੇ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸੀਗੇ, ਜਿਨ੍ਹਾਂ ਦੇ ਵਿੱਚ ਕਾਂਗਰਸ ਸੀਗੀ ਤੇ ਉੱਠ ਕੇ ਕਹਿੰਦੇ ਹੁੰਦੇ ਕਿ ਸਰਦਾਰਾ ਆਹ ਕੰਮ ਕਰਨਾ ਹੀ, ਤੇ ਐਮਐਲਏ ਮੰਤਰੀ ਉਹਦੇ ਕਹਿਣ ਤੇ ਲੱਗਦੇ ਸੀ। ਉਹ ਉਹ ਕਾਂਗਰਸ ਦੀ ਉਹ ਕਾਂਗਰਸ ਸਾਨੂੰ ਚਾਹੀਦੀ। ਸੰਦੀਪ ਜੀ ਤਗੜੇ ਹੋਵੋ। ਮੈਨੂੰ ਹੋਰ ਤਾਂ ਨਹੀਂ ਪਤਾ, ਇਹ ਜ਼ਰੂਰ ਵਿਧਾਨ ਸਭਾ 'ਚ ਇੱਕ ਨੰਬਰ ਵਾਲੀ ਸੀਟ ਤੇ ਬੈਠਾ ਹੋਊਗਾ ਕਿ ਆਹ ਬੈਠਾ ਜੇ ਲੱਖ ਵਾਲਾ ਬੰਦਾ।
ਤੇ ਅਕਾਲੀ ਦਲ ਤੇ ਵੈਸੇ ਹੀ ਖਤਮ ਹੋ ਗਿਆ, ਉਹਦਾ ਤੇ ਚੇਤਾ ਹੀ ਭੁੱਲ ਗਿਆ ਸਾਨੂੰ। ਉਹ ਜਿਹੜਾ ਪੰਥ ਦਾ ਨਹੀਂ ਬਣਿਆ, ਜਿਹੜਾ ਆਪਣੀ ਪਾਰਟੀ ਦਾ ਨਹੀਂ ਬਣਿਆ, ਉਹ ਪੰਜਾਬੀਆਂ ਦਾ ਕੀ ਬਣੇਗਾ? ਸਾਰੇ ਜੋ ਉਹਨਾਂ ਨੇ ਜਲੂਸ ਕੱਢ ਦਿੱਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਨੇ ਜੋ ਕੀਤਾ, ਧਾਮੀ ਸਾਹਿਬ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਾ ਜਾ ਕੇ ਨਨਕਾਣਾ ਸਾਹਿਬ ਮੱਥਾ ਟੇਕ ਕੇ ਆ, ਤੇ ਜਿਹੜੇ ਪਹਿਲੇ ਸ਼ੇਰ ਸਿੱਖ ਨੇ ਉਹ ਮੇਰੇ ਪਿੰਡ ਧਾਰੋਵਾਲੀ ਦੇ ਨੇ, ਜਿਨ੍ਹਾਂ ਨੂੰ ਜੀਂਦਿਆਂ ਸਾੜ ਦਿੱਤਾ ਸੀ ਨਰਾਇਣੂ ਮਹੰਤ ਨੇ। ਇੱਕ ਸੌ ਬਾਈ ਬੰਦੇ ਉੱਥੇ ਉਹਨੇ ਜੀਂਦੇ ਸਾੜ ਦਿੱਤੇ ਸੀ ਨਰਾਇਣੂ ਮਹੰਤ ਨੇ। ਤੇ ਉਹਦੇ ਬਾਅਦ ਪੰਜਾਬ ਦੇ, ਹਿੰਦੁਸਤਾਨ ਦੇ ਗੁਰਦੁਆਰੇ ਮਹੰਤਾਂ ਕੋਲੋਂ ਆਜ਼ਾਦ ਕਰਵਾਏ ਸੀ ਅੰਗਰੇਜ਼ਾਂ ਕੋਲੋਂ। ਤੇ ਤੂੰ ਤੇ ਆਣ ਕੇ ਫਿਰ ਵੱਡਾ ਮਹੰਤ ਜਿਹੜਾ ਸੁਖਬੀਰ ਬਾਦਲ ਆ ਤੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਮਹੰਤਾਂ ਨੂੰ ਫਿਰ ਤੂੰ ਗੁਰਦੁਆਰੇ ਸੌਂਪ ਦਿੱਤੇ। ਇਹ ਸਿੱਖੀ ਵੀ ਆਪਾਂ ਨੂੰ ਬਚਾਉਣੀ ਪੈਣੀ। ਦਾਖੇ ਵਾਲੇ, ਮੈਂ ਤੁਹਾਨੂੰ ਤਾਂ ਕਹਿ ਰਿਹਾ, ਤੁਹਾਡੇ 'ਚ ਸਿੱਖੀ ਕੁੱਟ-ਕੁੱਟ ਕੇ ਭਰੀ ਆ, ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣਾ ਧਰਮ ਵੀ ਤੇ ਆਪਣੇ ਗੁਰਦੁਆਰੇ ਵੀ ਇਹਨਾਂ ਕੋਲ ਬਚਾਉਣੇ ਪੈਣੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।